ਬਰਨਾਲਾ ਦੇ ਦਮਨੀਤ ਸਿੰਘ ਨੇ ਅਫਰੀਕੀ ਦੇਸ਼ ਕੀਨੀਆ 'ਚ ਹੋਏ Under eighteen International Association of Athletics Federation Championship 'ਚ ਪੰਜ ਕਿਲੋ ਭਾਰ ਵਾਲੇ ਹੈਮਰ ਥਰੋ ਇਵੈਂਟ 'ਚ ਚੁਹੱਤਰ ਪੁਆਇੰਟ ਵੀਹ ਮੀਟਰ ਥਰੋ ਕਰਕੇ ਆਪਣੀ ਬੈਸਟ ਪਰਫਾਰਮੈਂਸ ਦਿੱਤੀ। ਦਮਨੀਤ ਨੇ ਪਹਿਲਾ ਸਿਲਵਰ ਮੈਡਲ ਦੇਸ਼ ਦੀ ਝੋਲੀ ਪਾ ਕੇ ਭਾਰਤ ਦਾ ਨਾਮ ਰੌਸ਼ਨ ਕਰ ਦਿੱਤਾ। ਇਸ ਵੱਡੀ ਪ੍ਰਾਪਤੀ ਨੂੰ ਲੈ ਕੇ ਦਮਨੀਤ ਦੇ ਪਰਿਵਾਰਿਕ ਮੈਂਬਰ, ਬਰਨਾਲਾ ਦੇ ਸਪੋਰਟਸ ਨਾਲ ਸੰਬੰਧਿਤ ਕੋਚ ਅਤੇ ਅਧਿਆਪਕ ਬਹੁਤ ਖੁਸ਼ ਨੇ। ਦਮਨੀਤ ਸਿੰਘ ਦੇ ਕੋਚ ਬਲਵਿੰਦਰ ਜਵੰਦਾ ਨੇ ਕਿਹਾ ਕਿ ਮਾਪਿਆਂ ਨੂੰ ਬੱਚਿਆਂ ਦੇ ਹੁਨਰ ਨੂੰ ਪਹਿਚਾਨਣਾ ਚਾਹੀਦਾ ਹੈ ਤੇ ਸਰਕਾਰ ਨੂੰ ਖਿਡਾਰੀਆਂ ਲਈ ਸਹੂਲਤਾਂ ਤੇ ਧਿਆਨ ਦੇਣਾ ਚਾਹੀਦਾ ਹੈ।
ਪਰ ਦਮਨਦੀਪ ਦੀ ਪ੍ਰਾਪਤੀ ਬਹੁਤ ਵੱਡੀ ਹੈਗੀ ਤੇ ਦਮਨਦੀਪ ਨੇ ਮਤਲਬ ਅੰਤਰਰਾਸ਼ਟਰੀ ਐਥਲੈਟਿਕ ਦੇ ਵਿੱਚ ਜਾ ਕੇ ਹੈਮਰ 'ਚ ਸੈਕੰਡ ਪੋਜੀਸ਼ਨ ਲੈਣੀ, ਮੇਰੇ ਖਿਆਲ 'ਚ ਹਿੰਦੁਸਤਾਨ ਦੀ ਪਹਿਲੀ ਪੋਜੀਸ਼ਨ ਹੈ ਜਿਹੜੀ ਉਹ ਅੰਤਰਰਾਸ਼ਟਰੀ ਲੈਵਲ ਤੇ ਇਸ ਪੱਧਰ ਤੇ ਲਈ ਹੈਗੀ ਹੈ। ਫਿਰ ਉਹ ਜੂਨੀਅਰ ਗਰੁੱਪ ਦਾ ਹੈਗਾ ਤੇ ਜਿਹਦੇ ਕਰਕੇ ਉਹਦੇ 'ਚ ਆਉਣ ਵਾਲੇ ਸਮੇਂ 'ਚ ਬਹੁਤ ਵੱਡੀਆਂ ਸੰਭਾਵਨਾਵਾਂ ਹੈਗੀਆਂ ਕਿ ਜੇ ਉਸ ਨੂੰ ਪ੍ਰੋਪਰ ਤਿਆਰ ਕੀਤਾ ਜਾਏ, ਪ੍ਰੋਪਰ ਸਹੂਲਤਾਂ ਮਿਲਣ ਸਾਰੀਆਂ, ਤਾਂ ਉਹ ਓਲੰਪਿਕ ਦੇ ਵਿੱਚ ਵੀ ਆਪਣਾ ਮਤਲਬ ਮੈਡਲ ਲੈਣ ਦੀ ਸਮਰੱਥਾ ਰੱਖਦਾ ਹੈਗਾ।
ਤੇ ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ ਬਰਨਾਲਾ ਵਰਗੇ ਸ਼ਹਿਰ ਦੇ ਵਿੱਚ?
ਦੇਖੋ, ਮੈਨੂੰ ਤਾਂ ਬੜੀ ਖੁਸ਼ੀ ਹੈ ਕਿ ਬਰਨਾਲਾ ਛੋਟਾ ਸ਼ਹਿਰ ਹੈਗਾ, ਇਹਦੇ ਵਿੱਚੋਂ ਮਤਲਬ ਇਸ ਤਰ੍ਹਾਂ ਟੈਲੈਂਟ ਨਿਕਲਣਾ। ਮੈਨੂੰ ਇਹ ਵੀ ਪਤਾ ਕਿ ਟੈਲੈਂਟ ਬਰਨਾਲੇ ਦਾ ਪਹਿਲਾਂ ਵੀ ਵਧੀਆ ਰਿਹਾ ਹੈਗਾ। ਹਾਕੀ ਦੇ ਵਿੱਚ ਬਰਨਾਲੇ ਨੇ ਕਾਫੀ ਵੱਡੇ ਪਲੇਅਰ ਦਿੱਤੇ ਹੈਗੇ ਆ ਸਮੁੱਚੀ ਨੈਸ਼ਨਲ ਟੀਮ ਨੂੰ ਆਪਣੇ ਨੂੰ ਜਿਹੜੇ ਹੈਗੇ ਆ। ਬਰਨਾਲਾ ਇੱਕ ਵਧੀਆ ਨਹੀਂ ਹੈਗਾ, ਮਤਲਬ ਛੋਟਾ ਸ਼ਹਿਰ ਹੋ ਸਕਦਾ, ਪਰ ਇੱਥੋਂ ਦੀ ਟੈਲੈਂਟ ਨੂੰ ਅਸੀਂ ਕਿਸੇ ਤਰ੍ਹਾਂ ਨਗੇਟ ਨਹੀਂ ਕਰ ਸਕਦੇ ਹੈਗੇ।
ਕੀ ਖੁਸ਼ੀ ਮਹਿਸੂਸ ਕਿੰਨੀ ਮਹਿਸੂਸ?
ਮਤਲਬ ਖੁਸ਼ੀ ਤਾਂ ਦੇਖੋ ਸਪੋਰਟਸ ਵਾਲੇ ਨੂੰ ਹਰ ਇੱਕ ਨੂੰ ਹੁੰਦੀ ਹੈ ਕਿ ਜਦੋਂ ਸਾਡੇ ਕਿਸੇ ਬਰਨਾਲੇ ਦੇ ਸ਼ਹਿਰ ਦੇ ਬੰਦੇ ਦੀ ਬੱਚੇ ਦੀ ਪ੍ਰਾਪਤੀ ਐਡੀ ਵੱਡੀ ਹੋਵੇ, ਉਹਦੀ ਖੁਸ਼ੀ ਤਾਂ ਹੋਣੀ ਚਾਹੀਦੀ ਹੈ ਤੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਇਸ ਦੀ।
ਸਪੋਕਸਮੈਨ ਟੀਵੀ ਦੇ ਲਈ ਬਰਨਾਲਾ ਤੋਂ ਕੁਲਦੀਪ ਸਿੰਘ ਗਰੇਵਾਲ ਦੀ ਰਿਪੋਰਟ।